ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਵਧੀਆ ਤੁਹਾਡੀ ਤਿਆਰੀ ਪੀਐਸ ਐਸਐਸਟੀ ਦੇ ਲਈ ਚੱਲ ਰਹੀ ਹੋਊਗੀ। ਤੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਨਾ ਦੋ ਟੌਪਿਕ ਕਰਾਂਗੇ ਜੀ। ਇੱਕ ਟੌਪਿਕ ਕਵਰ ਹੋਊਗਾ ਕਿਹੜੇ ਕਿਹੜੇ ਵੰਸ਼ ਹੋਏ ਆ, ਜਿਵੇਂ ਦਿੱਲੀ ਸਲਤਨਤ ਹੈ ਨਾ ਤੇ ਮੁਗਲ ਸਲਤਨਤ ਆ, ਇਹਨਾਂ ਦੇ ਵਿੱਚ ਕਿਹੜੇ ਕਿਹੜੇ ਸ਼ਾਸਕ ਹੋਏ ਆ, ਕਿਹੜੇ ਵੰਸ਼ ਦੀ ਸਥਾਪਨਾ ਕਿਹੜੇ ਸ਼ਾਸਕ ਨੇ ਕੀਤੀ ਹੈ। ਇੱਕ ਤਾਂ ਆਪਾਂ ਇਹ ਟੌਪਿਕ ਕਵਰ ਕਰਨਾ। ਦੂਸਰਾ ਟੌਪਿਕ ਆਪਾਂ ਇਹ ਕਵਰ ਕਰਨਾ ਕਿ ਇੱਕ ਸ਼ਾਸਕ ਜਦੋਂ ਗੱਦੀ ਤੋਂ ਉਤਰ ਜਾਂਦਾ ਸੀ, ਮਤਲਬ ਜੇ ਉਹਦੀ ਮੌਤ ਹੋ ਜਾਂਦੀ ਸੀ, ਤਾਂ ਉਸ ਤੋਂ ਬਾਅਦ ਕਿਹੜਾ ਉਹਦਾ ਉੱਤਰਾਧਿਕਾਰੀ ਬਣਦਾ ਸੀਗਾ। ਇਸ ਟੌਪਿਕ ਤੋਂ ਨਾ ਬਹੁਤ ਇੰਪੋਰਟੈਂਟ ਇਹ ਟੌਪਿਕ ਹੈ ਜੀ। ਇੱਥੋਂ ਕੁਐਸਚਨ ਆਉਂਦੇ ਆ ਪੇਪਰ ਦੇ ਵਿੱਚ, ਭਾਵੇਂ ਉਹ ਮਾਸਟਰ ਕੇਡਰ ਐਸਐਸਟੀ ਹੈ, ਭਾਵੇਂ ਪੀਐਸ ਟੈਟ ਹੈ ਜੀ। ਤੇ ਇਹ ਤੁਸੀਂ ਨੋਟ ਬਣਾ ਕੇ ਆਪਣੀ ਨੋਟਬੁੱਕ ਦੇ ਵਿੱਚ ਰੱਖ ਲਿਓ। ਇਹ ਅੱਗੇ ਜਾ ਕੇ ਜਦੋਂ ਮਾਸਟਰ ਕੇਡਰ ਦਾ ਟੈਸਟ ਦਿਓਗੇ, ਉਦੋਂ ਵੀ ਇਹ ਬਹੁਤ ਕੰਮ ਆਉਣੇ ਆ ਜੀ। ਤੇ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਜੀ ਕਿਹੜਾ ਵੰਸ਼ ਆਇਆ? ਇਹ ਦਿੱਲੀ ਸਲਤਨਤ ਦੇ ਵੰਸ਼ ਆ। ਦਿੱਲੀ ਦੇ ਵਿੱਚ ਜਿਹੜੇ ਮਤਲਬ ਸਭ ਤੋਂ ਪਹਿਲਾ ਵੰਸ਼ ਹੋਇਆ ਸੀ ਜੀ, ਦਾਸ ਵੰਸ਼ ਹੋਇਆ ਸੀਗਾ। ਸਭ ਤੋਂ ਪਹਿਲਾ ਵੰਸ਼ ਕਿਹੜਾ ਹੋਇਆ ਸੀਗਾ? ਦਾਸ ਵੰਸ਼ ਹੋਇਆ ਸੀਗਾ। ਤੇ ਇਹਦਾ ਜਿਹੜਾ ਸੰਸਥਾਪਕ ਸੀਗਾ ਕੁਤਬਦੀਨ ਐਬਕ ਸੀਗਾ। ਤੇ ਇਹਦਾ ਜਿਹੜਾ ਸ਼ਾਸਨ ਕਾਲ ਸੀ ਜੀ ਦਾਸ ਵੰਸ਼ ਦਾ, ਇਹ ਕੁਤਬਦੀਨ ਐਬਕ ਦਾ ਨਹੀਂਗਾ, ਦਾਸ ਵੰਸ਼ ਦਾ ਜਿਹੜਾ ਸ਼ਾਸਨ ਸੀ ਬਾਰਾਂ ਸੌ ਛੇ ਤੋਂ ਬਾਰਾਂ ਸੌ ਨੱਬੇ ਈਸਵੀ ਤੱਕ ਦਾ ਸੀਗਾ ਦਾਸ ਵੰਸ਼ ਦਾ ਸ਼ਾਸਨ। ਕਈ ਵਾਰੀ ਨਾ ਸ਼ਾਸਨ ਵੀ ਪੁੱਛ ਸਕਦੇ ਆ, ਕੁਛ ਵੀ ਪੁੱਛ ਸਕਦੇ ਆ ਨਾ ਪੇਪਰ। ਆਪਣੀ ਤਿਆਰੀ ਦਾ ਆਪਣਾ ਵੱਲੋਂ ਪੂਰੀ ਰੱਖਣੀ ਚਾਹੀਦੀ ਹੈ ਨਾ। ਤੇ ਦੂਸਰਾ ਹੈ ਜੀ ਖਲਜੀ ਵੰਸ਼। ਖਲਜੀ ਵੰਸ਼ ਸੀਗਾ ਜਿਹੜਾ, ਉਹਦੇ ਸੰਸਥਾਪਕ ਸੀਗਾ ਜਲਾਲੁਦੀਨ ਖਿਲਜੀ। ਠੀਕ ਹੈ ਜੀ। ਜਿਹੜਾ ਜਲਾਲੁਦੀਨ ਖਿਲਜੀ ਸੀ ਨਾ, ਉਹਨੇ ਦਾਸ ਵੰਸ਼ ਦਾ ਜਿਹੜਾ ਆਖਰੀ ਰਾਜਾ ਸੀਗਾ ਕੈਕੂਬਾਦ ਨੂੰ ਮਾਰ ਕੇ ਖਿਲਜੀ ਵੰਸ਼ ਦੀ ਸਥਾਪਨਾ ਕੀਤੀ ਸੀਗੀ। ਤੇ ਇਹ ਉਹੀ ਜਲਾਲੁਦੀਨ ਖਿਲਜੀ ਹੈ ਜੀ, ਅਲਾਉਦੀਨ ਖਿਲਜੀ ਦਾ ਇਹ ਚਾਚਾ ਸੀਗਾ। ਤਾਂ ਖਿਲਜੀ ਵੰਸ਼ ਦਾ ਸੰਸਥਾਪਕ ਕੌਣ ਸੀਗਾ? ਜਲਾਲੁਦੀਨ ਖਿਲਜੀ। ਤੇ ਖਿਲਜੀ ਵੰਸ਼ ਦਾ ਜਿਹੜਾ ਸ਼ਾਸਨ ਕਾਲ ਸੀਗਾ ਬਾਰਾਂ ਸੌ ਨੱਬੇ ਤੋਂ ਲੈ ਕੇ ਤੇਰਾਂ ਸੌ ਵੀਹ ਈਸਵੀ ਤੱਕ ਦਾ ਸੀਗਾ। ਨੈਕਸਟ ਹੈ ਜੀ ਤੁਗਲਕ ਵੰਸ਼। ਤੁਗਲਕ ਵੰਸ਼ ਸੀਗਾ ਜੀ ਜਿਹੜਾ, ਇਹਦਾ ਜਿਹੜਾ ਮਤਲਬ ਸੰਸਥਾਪਕ ਸੀਗਾ ਗਿਆਸੁਦੀਨ ਤੁਗਲਕ ਸੀਗਾ। ਤੇ ਤੁਗਲਕ ਵੰਸ਼ ਦਾ ਸ਼ਾਸਨ ਕਾਲ ਤੇਰਾਂ ਸੌ ਵੀਹ ਤੋਂ ਲੈ ਕੇ ਚੌਦਾਂ ਸੌ ਚੌਦਾਂ ਈਸਵੀ ਤੱਕ ਦਾ ਸੀਗਾ। ਨੈਕਸਟ ਹੈ ਜੀ ਸੈਯਦ ਵੰਸ਼। ਸੈਯਦ ਵੰਸ਼ ਖਿਜ਼ਰ ਖਾਂ ਇਹਦਾ ਸੰਸਥਾਪਕ ਸੀਗਾ, ਸੈਯਦ ਵੰਸ਼। ਤੁਗਲਕ ਇਹਦੇ ਵਿੱਚ ਨਾ ਇਹ ਵੀ ਧਿਆਨ 'ਚ ਰੱਖਣਾ, ਦਾਸ ਵੰਸ਼ ਤੋਂ ਬਾਅਦ ਕਿਹੜਾ ਵੰਸ਼ ਆਇਆ, ਖਿਲਜੀ ਵੰਸ਼। ਇਹ ਸੀਰੀਜ਼ ਵੀ ਤੁਹਾਨੂੰ ਯਾਦ ਹੋਣੀ ਚਾਹੀਦੀ ਹੈ ਜੀ। ਜਿਵੇਂ ਜਦੋਂ ਜਿਹੜਾ ਬੱਚੇ ਨੇ ਸੀ ਟੈਟ ਦਾ ਟੈਸਟ ਦੇਣਾ ਨਾ, ਉਹਦੇ ਵਿੱਚ ਉਹਦੇ ਲਈ ਇਹ ਚੀਜ਼ ਇੰਪੋਰਟੈਂਟ ਆ। ਦਾਸ ਵੰਸ਼ ਤੋਂ ਬਾਅਦ ਖਿਲਜੀ ਵੰਸ਼, ਖਿਲਜੀ ਵੰਸ਼ ਤੋਂ ਬਾਅਦ ਤੁਗਲਕ ਵੰਸ਼, ਤੁਗਲਕ ਵੰਸ਼ ਤੋਂ ਬਾਅਦ ਸੈਯਦ ਵੰਸ਼ ਤੇ ਬਾਅਦ ਚ ਲੋਧੀ ਵੰਸ਼। ਠੀਕ ਹੈ ਜੀ। ਤੇ ਇਹ ਜਿਹੜਾ ਲੋਧੀ ਵੰਸ਼ ਦਾ ਲੋਧੀ ਵੰਸ਼ ਸੀ ਨਾ ਜਿਹੜਾ, ਦਿੱਲੀ ਸਲਤਨਤ ਦਾ ਆਖਰੀ ਵੰਸ਼ ਸੀਗਾ। ਉਸ ਤੋਂ ਬਾਅਦ ਮੁਗਲਾਂ ਦੀ ਮੁਗਲਾਂ ਦਾ ਜਿਹੜਾ ਸ਼ਾਸਨ ਆ ਜੀ ਸ਼ੁਰੂ ਹੋ ਗਿਆ ਸੀ, ਤਾਂ ਲੋਧੀ ਵੰਸ਼ ਤੇ ਖਤਮ ਹੋ ਜਾਂਦਾ ਦਿੱਲੀ ਸਲਤਨਤ। ਤਾਂ ਸੈਯਦ ਵੰਸ਼ ਦਾ ਜਿਹੜਾ ਸੰਸਥਾਪਕ ਸੀਗਾ ਖਿਜ਼ਰ ਖਾਂ ਸੀ। ਚੌਦਾਂ ਸੌ ਚੌਦਾਂ ਤੋਂ ਲੈ ਕੇ ਚੌਦਾਂ ਸੌ ਇਕਵੰਜਾ ਤੱਕ ਇਹਨਾਂ ਦਾ ਸੈਯਦ ਵੰਸ਼ ਦਾ ਸ਼ਾਸਨ ਕਾਲ ਸੀਗਾ। ਨੈਕਸਟ ਹੈ ਜੀ ਲੋਧੀ ਵੰਸ਼। ਲੋਧੀ ਵੰਸ਼ ਦੀ ਨੀਂਹ ਕਿਸ ਨੇ ਰੱਖੀ ਸੀ ਜੀ? ਬਹਿਲੋਲ ਲੋਧੀ ਨੇ। ਤੇ ਇਹਦਾ ਆਖਰੀ ਰਾਜਾ ਕਿਹੜਾ ਸੀਗਾ? ਇਬਰਾਹਿਮ ਲੋਧੀ ਸੀ, ਜਿਹਨੂੰ ਹਰਾ ਕੇ ਬਾਬਰ ਨੇ ਪੰਦਰਾਂ ਸੌ ਛੱਬੀ ਦੇ ਵਿੱਚ ਪਾਣੀਪਤ ਦੀ ਲੜਾਈ ਦੇ ਵਿੱਚ ਹਰਾ ਦਿੱਤਾ ਸੀਗਾ। ਤੇ ਬਾਬਰ ਬਾਬਰ ਦਾ ਮਤਲਬ ਬਾਬਰ ਨੇ ਫਿਰ mughl vansh ਦੀ ਨੀਂਹ ਰੱਖੀ ਸੀਗੀ। ਤਾਂ ਜਿਹੜਾ ਲੋਧੀ ਵੰਸ਼ ਆ ਜੀ, ਚੌਦਾਂ ਸੌ ਇਕਵੰਜਾ ਤੋਂ ਲੈ ਕੇ ਪੰਦਰਾਂ ਸੌ ਛੱਬੀ ਈਸਵੀ ਤੱਕ ਇਹਦਾ ਸ਼ਾਸਨ ਕਾਲ ਹੈ ਜੀ। ਨੈਕਸਟ ਕੁਐਸਚਨ ਹੈ ਜੀ। ਨੈਕਸਟ ਜਿਹੜਾ ਟੌਪਿਕ ਸ਼ੁਰੂ ਹੋਇਆ ਜੀ ਹੁਣ ਆਪਣਾ mughl vansh, ਤੇ ਇਹ mughl vansh ਦਾ ਜਿਹੜਾ ਸੰਸਥਾਪਕ ਪੁੱਛਿਆ ਜਾਵੇ ਕੌਣ ਸੀਗਾ, ਤਾਂ ਬਾਬਰ ਸੀਗਾ ਜੀ। ਬਾਬਰ ਦਾ ਜਿਹੜਾ ਸ਼ਾਸਨ ਕਾਲ ਸੀਗਾ, ਹੁਣ ਇਹ ਬਾਬਰ ਦਾ ਸ਼ਾਸਨ ਕਾਲ ਮਤਲਬ ਬਾਬਰ ਤੋਂ ਸ਼ੁਰੂ ਹੋ ਕੇ ਅਠਾਰਾਂ ਸੌ ਸਤਵੰਜਾ ਵਿੱਚ ਬਹਾਦਰ ਸ਼ਾਹ ਜ਼ਫਰ, ਅਠਾਰਾਂ ਸੌ ਸਤਵੰਜਾ 'ਚ ਸ਼ਾਸਕ ਕੌਣ ਸੀਗਾ? ਮੁਗਲ ਸ਼ਾਸਕ ਬਹਾਦਰ ਸ਼ਾਹ ਜ਼ਫਰ ਸੀਗਾ। ਤੇ ਪੰਦਰਾਂ ਸੌ ਛੱਬੀ ਤੋਂ ਲੈ ਕੇ ਅਠਾਰਾਂ ਸੌ ਸਤਵੰਜਾ ਈਸਵੀ ਤੱਕ ਜਿਹੜਾ mughl vansh ਦਾ ਸ਼ਾਸਨ ਸੀਗਾ। ਠੀਕ ਹੈ ਜੀ। ਉਸ ਤੋਂ ਬਾਅਦ ਹੈ ਜੀ ਨੈਕਸਟ ਵਾਰੀ ਆਉਂਦੀ ਆ ਦਾਸ ਵੰਸ਼ ਦੇ ਜਿਹੜੇ ਸ਼ਾਸਕ ਸੀਗੇ। ਇਹਦੇ ਵਿੱਚੋਂ ਨਾ ਜਿਵੇਂ ਪਿਛਲੀ ਵਾਰੀ master cadre S S T ਦੇ ਵਿੱਚ ਕੁਐਸਚਨ ਪੁੱਛਿਆ ਗਿਆ ਸੀਗਾ, ਕੁਤਬਦੀਨ ਐਬਕ ਤੋਂ ਬਾਅਦ ਕੌਣ ਸ਼ਾਸਕ ਬਣਿਆ ਸੀਗਾ, ਤੇ ਕਈ ਬੱਚਿਆਂ ਨੇ ਇਲਤੁਤਮਿਸ਼ ਤੇ ਟਿੱਕ ਲਗਾ ਕੇ ਆਂਦੀ ਸੀਗੀ, ਜੋ ਕਿ ਰੋਂਗ ਹੈ ਜੀ। ਤੇ ਕੁਤਬਦੀਨ ਐਬਕ ਤੋਂ ਬਾਅਦ ਨਾ ਜਿਹੜੀਆਂ ਆਪਣੀਆਂ ਪੰਜਾਬ ਬੋਰਡ ਦੀਆਂ ਬੁੱਕਸ ਆ ਉਹਦੇ ਵਿੱਚ, ਤੇ ਇਹ ਜਿਹੜਾ ਕੁਤਬਦੀਨ ਐਬਕ ਤੋਂ ਬਾਅਦ ਬਣਿਆ ਸੀ ਜੀ ਆਰਾਮ ਸ਼ਾਹ। ਜਿਹੜਾ ਪੰਜਾਬ ਬੋਰਡ ਦੀਆਂ ਬੁੱਕਸ ਆ ਨਾ, ਉਹਦੇ ਵਿੱਚ ਕੀ ਦੱਸਿਆ ਜਾਂਦਾ, ਕੀ ਪੜ੍ਹਾਇਆ ਜਾਂਦਾ? ਕੁਤਬਦੀਨ ਐਬਕ ਤੋਂ ਬਾਅਦ ਸਿੱਧਾ ਇਲਤੁਤਮਿਸ਼ ਸ਼ੁਰੂ ਹੋ ਜਾਂਦਾ ਹੈ। ਤੇ ਕਈ ਬੱਚਿਆਂ ਨੇ ਕਨਫਿਊਜ਼ਨ ਦੇ ਵਿੱਚ ਹੀ ਕੁਤਬਦੀਨ ਐਬਕ ਤੋਂ ਬਾਅਦ ਜਿਹੜਾ ਇਲਤੁਤਮਿਸ਼ ਤੇ ਟਿੱਕ ਲਗਾਈ ਸੀਗੀ। ਤਾਂ ਇਹਦਾ ਸਹੀ ਆਨਸਰ ਹੈ ਜੀ ਆਰਾਮ ਸ਼ਾਹ। ਤੇ ਇਹਨਾਂ ਦੇ ਨਾਲ ਸ਼ਾਸਨ ਕਾਲ ਵੀ ਦਿੱਤੇ ਹੋਏ ਆ, ਬਾਰਾਂ ਸੌ ਛੇ ਤੋਂ ਲੈ ਕੇ ਬਾਰਾਂ ਸੌ ਦਸ ਤੱਕ ਕੁਤਬਦੀਨ ਐਬਕ ਦਾ ਸੀਗਾ ਜੀ ਸ਼ਾਸਨ ਕਾਲ, ਬਾਰਾਂ ਸੌ ਦਸ ਤੋਂ ਬਾਰਾਂ ਸੌ ਗਿਆਰਾਂ ਆਰਾਮ ਸ਼ਾਹ ਦਾ ਸੀਗਾ। ਤੇ ਇਵੇਂ ਇਹ ਤੁਸੀਂ ਸਾਰੇ ਜੀ ਆਪਣੀ ਨੋਟਬੁੱਕ ਦੇ ਵਿੱਚ ਨੋਟਸ ਬਣਾ ਕੇ ਰੱਖ ਸਕਦੇ ਹੋ। ਇਲਤੁਤਮਿਸ਼ ਦਾ ਬਾਰਾਂ ਸੌ ਗਿਆਰਾਂ ਤੋਂ ਲੈ ਕੇ ਬਾਰਾਂ ਸੌ ਛੱਤੀ ਤੱਕ, ਰੁਕਨਦੀਨ ਛੇ ਮਹੀਨਿਆਂ ਦੇ ਲਈ ਬੈਠਾ ਸੀ ਗੱਦੀ ਤੇ। ਹੁਣ ਇੱਕ ਇੱਥੇ ਇੰਪੋਰਟੈਂਟ ਹੈ ਜੀ, ਇਲਤੁਤਮਿਸ਼ ਤੋਂ ਬਾਅਦ ਗੱਦੀ ਤੇ ਕੌਣ ਬੈਠਾ ਸੀ? ਕਈ ਬੱਚਿਆਂ ਨੂੰ ਰਜ਼ੀਆ ਸੁਲਤਾਨਾ ਲੱਗਦੀ ਆ, ਪਰ ਜਦੋਂ ਆਪਾਂ ਡੀਪਲੀ ਸਟੱਡੀ ਕਰਦੇ ਹਾਂ, ਪ੍ਰੈਕਟਿਸ ਕਰਦੇ ਹਾਂ, ਫਿਰ ਆਪਾਂ ਨੂੰ ਯਾਦ ਹੋ ਜਾਂਦਾ ਕਿ ਇਲਤੁਤਮਿਸ਼ ਤੋਂ ਬਾਅਦ ਰਜ਼ੀਆ ਸੁਲਤਾਨਾ ਨਹੀਂ, ਰੁਕਨਦੀਨ ਬੈਠਾ ਸੀ। ਜੇਕਰ ਪੁੱਛਿਆ ਜਾਵੇ ਇਲਤੁਤਮਿਸ਼ ਨੇ ਕਿਸ ਨੂੰ ਆਪਣਾ ਉੱਤਰਾਧਿਕਾਰੀ ਚੁਣਿਆ ਸੀਗਾ, ਤਾਂ ਇਲਤੁਤਮਿਸ਼ ਨੇ ਤਾਂ ਰਜ਼ੀਆ ਸੁਲਤਾਨਾ ਨੂੰ ਹੀ ਚੁਣਿਆ ਸੀਗਾ ਉੱਤਰਾਧਿਕਾਰੀ। ਪਰ ਕੀ ਹੋਇਆ ਸੀਗਾ, ਜਿਹੜੇ ਉਸ ਸਮੇਂ ਔਰਤ ਨੂੰ ਗੱਦੀ 'ਤੇ ਬੈਠਣਾ ਬਹੁਤ ਮੁਸ਼ਕਿਲ ਸੀਗਾ, ਅਤੇ ਜਿਹੜੇ ਉਸ ਸਮੇਂ ਦੇ ਅਮੀਰ ਸਰਦਾਰ ਸੀ ਨਾ ਉਸ ਉਸ ਸਮੇਂ, ਉਹਨਾਂ ਨੇ ਕੀ ਕੀਤਾ, ਰਜ਼ੀਆ ਸੁਲਤਾਨਾ ਨੂੰ ਗੱਦੀ ਨਾ ਦੇ ਕੇ ਰੁਕਨਦੀਨ ਨੂੰ ਗੱਦੀ 'ਤੇ ਬਿਠਾ ਦਿੱਤਾ ਸੀਗਾ। ਠੀਕ ਹੈ ਜੀ, ਇਸ ਤਰ੍ਹਾਂ ਰੁਕਨਦੀਨ ਥੋੜ੍ਹੇ ਸਮੇਂ ਲਈ ਬਣਿਆ ਸੀਗਾ। ਅਤੇ ਜਦੋਂ ਰਜ਼ੀਆ ਸੁਲਤਾਨਾ ਨੂੰ ਮਤਲਬ ਮਾਰ ਦਿੱਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਬਹਿਰਾਮ ਸ਼ਾਹ ਗੱਦੀ 'ਤੇ ਬੈਠਦਾ ਜੀ, ਫਿਰ ਮਸ਼ੂ ਮਸੂਦ ਸ਼ਾਹ ਬੈਠਦਾ। ਇਹਦੇ ਵਿੱਚੋਂ ਨਾ ਜਿਹੜਾ ਸ਼ਾਸਨ ਕਾਲ ਇਹਦਾ ਰਜ਼ੀਆ ਦਾ ਇੰਪੋਰਟੈਂਟ ਆ ਅਤੇ ਠੀਕ ਹੈ ਜੀ, ਰਜ਼ੀਆ ਦਾ ਬਾਰਾਂ ਸੌ ਛੱਤੀ ਤੋਂ ਲੈ ਕੇ ਬਾਰਾਂ ਸੌ ਚਾਲੀ ਤੱਕ ਆ। ਇਵੇਂ ਇਹ ਸਾਰੇ ਤੁਸੀਂ ਇੰਪੋਰਟੈਂਟ ਆ ਜੀ, ਇਹ ਚੀਜ਼ਾਂ ਤੁਹਾਨੂੰ ਯਾਦ ਤਾਂ ਕਰਨੀਆਂ ਹੀ ਪੈਣੀਆਂ। ਬਹਿਰੀਮ ਬਹਿਰਾਮ ਸ਼ਾਹ ਤੋਂ ਬਾਅਦ ਮਸੂਦ ਸ਼ਾਹ। ਇੱਕ ਤਾਂ ਇਹਦੇ ਵਿੱਚ ਜਿਵੇਂ ਇਲਤੁਤਮਿਸ਼ ਤੋਂ ਬਾਅਦ ਵਾਲਾ ਇੰਪੋਰਟੈਂਟ ਆ, ਆਰਾਮ ਸ਼ਾਹ ਇੰਪੋਰਟੈਂਟ ਆ, ਅਤੇ ਰਜ਼ੀਆ ਸੁਲਤਾਨਾ ਤੋਂ ਬਾਅਦ ਵਾਲਾ ਇੰਪੋਰਟੈਂਟ ਅਤੇ ਲਾਸਟ ਇੰਪੋਰਟੈਂਟ ਆ ਜੀ ਕੈਕੂਬਾਦ ਇੰਪੋਰਟੈਂਟ ਆ, ਕਿਉਂਕਿ ਕੈਕੂਬਾਦ ਆਖਰੀ ਦਿੱਲੀ ਸਲਤਨਤ ਦਾ ਆਖਰੀ ਸ਼ਾਸਕ ਪੁੱਛਿਆ ਜਾਵੇ ਤਾਂ ਕੈਕੂਬਾਦ ਸੀਗਾ। ਕੈਕੂਬਾਦ ਨੂੰ ਮਾਰ ਕੇ ਜਲਾਲੂਦੀਨ ਖਿਲਜੀ ਨੇ ਗੱਦੀ ਪ੍ਰਾਪਤ ਕੀਤੀ ਸੀਗੀ। ਤਾਂ ਨੈਕਸਟ ਨੈਕਸਟ ਹੈਗਾ ਜੀ, ਜਿਹੜਾ ਜਲਾਲੂਦੀਨ ਖਿਲਜੀ ਸੀਗਾ, ਉਹਨੇ ਕੈਕੂਬਾਦ ਨੂੰ ਮਾਰਿਆ ਬਾਰਾਂ ਸੌ ਨੱਬੇ ਦੇ ਵਿੱਚ, ਬਾਰਾਂ ਸੌ ਛਿਆਨਵੇਂ ਤੱਕ ਇਹਨੇ ਸ਼ਾਸਨ ਕੀਤਾ। ਅਲਾਊਦੀਨ ਖਿਲਜੀ ਨੇ ਬਾਰਾਂ ਸੌ ਛਿਆਨਵੇਂ ਤੋਂ ਲੈ ਕੇ ਤੇਰ੍ਹਾਂ ਸੌ ਸੋਲਾਂ ਤੱਕ। ਅਤੇ ਇਹ ਇਹ ਵੀ ਸੀਰੀਜ਼ ਯਾਦ ਰੱਖਣੀ ਆ। ਜਲਾਲੂਦੀਨ ਤੋਂ ਬਾਅਦ ਅਲਾਊਦੀਨ ਬਣਿਆ, ਅਲਾਊਦੀਨ ਤੋਂ ਬਾਅਦ ਮੁਬਾਰਕ ਖਾਨ ਬਣਿਆ। ਇੱਕ ਵਾਰੀ ਨਾ ਤੁਹਾਡੇ ਜਿਵੇਂ ਪੀ ਐਸ ਟੈਟ ਦੇ ਲਈ ਇੰਨਾ ਕਿ ਤੁਹਾਨੂੰ ਸਫੀਸ਼ੀਐਂਟ ਹੈ ਜੀ, ਇਹਨੂੰ ਜ਼ਿਆਦਾ ਡਿਟੇਲ ਦੇ ਵਿੱਚ ਜਿਹੜਾ ਅੱਗੇ ਜਾ ਕੇ ਤੁਸੀਂ ਮਾਸਟਰ ਕੇਡਰ ਦਾ ਟੈਸਟ ਦਿਓਗੇ ਤਾਂ ਇਹਨਾਂ ਨੂੰ ਪੂਰੀ ਡਿਟੇਲ ਦੇ ਵਿੱਚ ਮੈਂ ਇਸੇ ਚੈਨਲ 'ਤੇ ਤੁਹਾਨੂੰ ਮੈਂ ਉਸ ਉਦੋਂ ਸਟਾਰਟ ਕਰਾਂਗੀ ਜੀ, ਬਾਅਦ ਵਿੱਚ ਇੱਕ ਵਾਰੀ ਟੈਸਟ ਹੋ ਜਾਵੇ। ਮੁਬਾਰਕ ਖਾਂ ਅਲਾਊਦੀਨ ਖਿਲਜੀ ਤੋਂ, ਹੁਣ ਇੱਥੇ ਇਹ ਇੰਪੋਰਟੈਂਟ ਆ ਜੀ, ਅਲਾਊਦੀਨ ਖਿਲਜੀ ਤੋਂ ਬਾਅਦ ਕੌਣ ਸ਼ਾਸਕ ਬਣਿਆ ਸੀਗਾ? ਮੁਬਾਰਕ ਖਾਨ ਬਣਿਆ ਸੀਗਾ। ਅਤੇ ਮੁਬਾਰਕ ਖਾਨ ਤੋਂ ਬਾਅਦ ਖੁਸਰੋ ਖਾਂ ਬਣਿਆ ਸੀਗਾ, ਅਤੇ ਖੁਸਰੋ ਖਾਂ ਆਖਰੀ ਸੀ ਜੀ ਖਿਲਜੀ ਵੰਸ਼ ਦਾ ਜਿਹੜਾ ਸ਼ਾਸਕ ਸੀਗਾ। ਖਿਲਜੀ ਵੰਸ਼ ਦਾ ਆਖਰੀ ਸ਼ਾਸਕ ਕੌਣ ਸੀਗਾ? ਖੁਸਰੋ ਖਾਂ। ਜੇਕਰ ਪੁੱਛਿਆ ਜਾਵੇ ਅਲਾਊਦੀਨ ਖਿਲਜੀ ਤੋਂ ਬਾਅਦ ਕੌਣ ਬਣਿਆ ਸੀਗਾ, ਤਾਂ ਮੁਬਾਰਕ ਖਾਂ ਬਣਿਆ ਸੀ। ਨੈਕਸਟ ਹੈ ਜੀ, ਤੁਗਲਕ ਵੰਸ਼ ਦੇ ਚਾਰ ਸ਼ਾਸਕ ਹੋਏ ਸੀਗੇ। ਤੇ ਇਹ ਮੈਂ ਹੁਣ ਨਹੀਂ ਬੋਲਣਾ ਜੀ, ਮੇਰੀ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂਗੀ, ਤੁਹਾਨੂੰ ਵੀ ਫਿਰ ਦਿੱਕਤ ਹੋਊਗੀ। ਤੇ ਇਹ ਮੈਂ ਸਿਰਫ ਸੀਰੀਜ਼ ਦੱਸੂਗੀ, ਤੁਸੀਂ ਇਹ ਨੋਟਸ, ਕਿਉਂਕਿ ਨਾ ਇਹ ਮਿਲਦੇ ਨਹੀਂ ਜੀ, ਬਹੁਤ ਸਾਰੀਆਂ ਬੁੱਕਸ ਲੈਣੀਆਂ ਪੈਂਦੀਆਂ ਫਿਰ ਕਿਤੋਂ, ਕੋਈ ਕਿਤੋਂ ਮਿਲਦਾ ਟੋਪਿਕ, ਕੋਈ ਕਿਤੋਂ ਮਿਲਦਾ ਨਾ, ਤੇ ਇਸ ਕਰਕੇ ਤੁਸੀਂ ਇਹਨੂੰ ਆਪਣੀ ਨੋਟਬੁੱਕ 'ਚ ਲਿਖ ਸਕਦੇ ਹੋ। ਗਿਆਸੁਦੀਨ ਤੁਗਲਕ ਬਣਿਆ ਸੀ ਜੀ, ਇਹਨੇ ਤੁਗਲਕ ਵੰਸ਼ ਦੀ ਸਥਾਪਨਾ ਕੀਤੀ ਸੀ। ਉਸ ਤੋਂ ਬਾਅਦ ਮੁਹੰਮਦ ਬਿਨ ਤੁਗਲਕ ਬਣਿਆ, ਫਿਰ ਫਿਰੋਜ਼ ਸ਼ਾਹ ਤੁਗਲਕ, ਤੇ ਆਖਰੀ ਕੌਣ ਸੀਗਾ? ਮੁਹੰਮਦ ਸ਼ਾਹ ਤੁਗਲਕ ਸੀਗਾ।
ਤੇ ਦਿੱਲੀ ਸਲਤਨਤ ਦਾ ਜਿਹੜਾ ਚੌਥਾ ਵੰਸ਼ ਸੀਗਾ ਜੀ, ਉਹ ਸੀਗਾ ਸੈਯਦ ਵੰਸ਼। ਇਹਦੇ ਵਿੱਚ ਕੁਛ ਨਹੀਂ ਇੰਪੋਰਟੈਂਟ, ਸਿਰਫ ਇਹਦੇ ਵਿੱਚ ਦੋ ਚੀਜ਼ਾਂ ਇੰਪੋਰਟੈਂਟ ਆ ਕਿ ਜਿਹੜਾ ਪਹਿਲਾ ਸ਼ਾਸਕ ਕੌਣ ਸੀਗਾ? ਖਿਜ਼ਰ ਖਾਂ ਸੀ ਤੇ ਆਖਰੀ ਆਲਮ ਸ਼ਾਹ ਸੀ। ਠੀਕ ਹੈ ਜੀ। ਤੇ ਇਹ ਸੀਰੀਜ਼ ਵੈਸੇ ਤੁਸੀਂ ਯਾਦ ਰੱਖ ਸਕਦੇ ਹੋ, ਖਿਜ਼ਰ ਖਾਂ ਤੋਂ ਬਾਅਦ ਮੁਬਾਰਕ ਸ਼ਾਹ, ਫਿਰ ਮੁਹੰਮਦ ਸ਼ਾਹ, ਫਿਰ ਆਲਮ ਸ਼ਾਹ ਬਣਿਆ ਸੀਗਾ। ਨੈਕਸਟ ਹੈ ਜੀ ਲੋਧੀ ਵੰਸ਼ ਦੇ ਤਿੰਨ ਸ਼ਾਸਕ ਹੋਏ ਸੀ, ਬਹਿਲੋਲ ਲੋਧੀ, ਸਿਕੰਦਰ ਲੋਧੀ ਤੇ ਇਬਰਾਹਿਮ ਲੋਧੀ। ਇੱਥੇ ਇਬਰਾਹਿਮ ਲੋਧੀ ਲਿਖਿਆ ਆ ਤੇ ਇਹ ਆਖਰੀ ਸ਼ਾਸਕ ਸੀਗਾ ਇਬਰਾਹਿਮ ਲੋਧੀ, ਜਿਹਨੂੰ ਮਾਰ ਕੇ ਬਾਬਰ ਨੇ ਪੰਦਰਾਂ ਸੌ ਛੱਬੀ ਦੇ ਵਿੱਚ mughl vansh ਦੀ ਸਥਾਪਨਾ ਕੀਤੀ ਸੀਗੀ। ਤਾਂ ਹੁਣ ਲਾਸਟ ਟੌਪਿਕ ਹੈ ਜੀ mughl vansh ਦੇ ਜਿਹੜੇ ਸ਼ਾਸਕ ਸੀਗੇ। mughl vansh ਪੰਦਰਾਂ ਸੌ ਛੱਬੀ ਤੋਂ ਲੈ ਕੇ ਅਠਾਰਾਂ ਸੌ ਸਤਵੰਜਾ ਤੱਕ ਚੱਲਿਆ ਤੇ ਇਹਦੇ ਜਿਹੜੇ ਸ਼ਾਸਕ ਕੌਣ ਕੌਣ ਸੀਗੇ ਤੇ ਕਿਹਦੇ ਤੋਂ ਬਾਅਦ ਕੌਣ ਗੱਦੀ 'ਤੇ ਬੈਠਾ ਤੇ ਉਹਨਾਂ ਦਾ ਜਿਹੜਾ ਟਾਈਮ ਪੀਰੀਅਡ ਕਿੰਨਾ ਸੀਗਾ, ਇਹ ਸਾਰਾ ਹੁਣ ਆਪਾਂ ਦੇਖਦੇ ਹਾਂ। ਤੇ ਜਿਹੜਾ ਸੰਸਥਾਪਕ ਸੀਗਾ ਉਹ ਬਾਬਰ ਸੀ ਤੇ ਬਾਬਰ ਤੋਂ ਬਾਅਦ ਉਹਦਾ ਪੁੱਤਰ ਹੁਮਾਯੂੰ ਬਣਿਆ। ਹੁਮਾਯੂੰ ਤੋਂ ਬਾਅਦ ਮਤਲਬ ਸ਼ੇਰ ਸ਼ਾਹ ਸੂਰੀ ਬਣਿਆ ਸੀ। ਸ਼ੇਰ ਸ਼ਾਹ ਸੂਰੀ ਤੋਂ ਬਾਅਦ ਇੱਥੇ ਫਿਰ ਇੱਕ ਵਾਰੀ ਹੁਮਾਯੂੰ ਆਇਆ ਸੀ। ਇੱਕ ਸਾਲ ਦੇ ਲਈ ਇਹਨੇ ਇੱਥੇ ਸ਼ਾਸਨ ਕੀਤਾ ਸੀਗਾ। ਠੀਕ ਆ ਜੀ, ਇੱਕ ਸਾਲ ਦੇ ਲਈ ਫਿਰ ਇਹਨੇ ਸ਼ਾਸਨ ਕੀਤਾ ਸੀ। ਫਿਰ ਹੁਮਾਯੂੰ ਦੀ ਪੌੜੀਆਂ ਤੋਂ ਡਿੱਗ ਕੇ ਮੌਤ ਹੋ ਜਾਂਦੀ ਹੈ। ਫਿਰ ਉਹਦਾ ਪੁੱਤਰ ਅਕਬਰ ਸ਼ਾਸਕ ਬਣਦਾ ਆ। ਠੀਕ ਆ ਜੀ। ਤੇ ਜੇਕਰ ਪੁੱਛਿਆ ਜਾਵੇ ਨਾ, ਹੁਮਾਯੂੰ ਤੋਂ ਬਾਅਦ ਕੌਣ ਮੁਗਲ ਸ਼ਾਸਨ ਦਾ ਸੰਸਥਾ ਬਣਿਆ ਸੀਗਾ ਨਾ, ਸ਼ੇਰ ਸ਼ਾਹ ਸੂਰੀ ਨਹੀਂ, ਹੁਮਾਯੂੰ ਦਾ ਪੁੱਤਰ ਅਕਬਰ ਬਣਿਆ ਸੀਗਾ। ਠੀਕ ਆ, ਸ਼ੇਰ ਸ਼ਾਹ ਸੂਰੀ ਅੱਧ ਵਿਚਾਲੇ ਜੇ ਬਣਿਆ ਸੀਗਾ। ਤੇ ਨੈਕਸਟ ਹੈ ਜੀ, ਅਕਬਰ ਤੋਂ ਬਾਅਦ ਜਹਾਂਗੀਰ ਬਣਿਆ। ਇਹ ਟਾਈਮ ਪੀਰੀਅਡ ਤੁਸੀਂ ਇਹ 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 ਪੁੱਛਦੇ ਨਹੀਂ ਜੀ ਪੇਪਰ ਦੇ ਵਿੱਚ, ਬਸ ਇਹ ਤਾਂ ਨੌਲੇਜ ਦੇ ਲਈ ਹੁੰਦਾ, ਆਪਣੀ ਨੌਲੇਜ ਦੇ ਲਈ ਹੁੰਦਾ, ਅੰਡਰਸਟੈਂਡਿੰਗ ਦੇ ਲਈ। ਜਹਾਂਗੀਰ ਤੋਂ ਬਾਅਦ ਸ਼ਾਹਜਹਾਂ, ਸ਼ਾਹਜਹਾਂ ਤੋਂ ਬਾਅਦ ਔਰੰਗਜ਼ੇਬ, ਔਰੰਗਜ਼ੇਬ ਤੋਂ ਬਾਅਦ ਬਣਿਆ ਸੀ ਜੀ ਬਹਾਦਰ ਸ਼ਾਹ ਪਹਿਲਾ, ਫਿਰ ਜਹਾਂਦਰ ਸ਼ਾਹ ਪਹਿਲਾ, ਫਰੁਖਸ਼ੀਅਰ, ਮੁਹੰਮਦ ਸ਼ਾਹ, ਅਹਿਮਦ ਸ਼ਾਹ, ਆਲਮਗੀਰ ਦੂਜਾ, ਸ਼ਾਹ ਆਲਮ ਦੂਜਾ, ਅਕਬਰ ਦੂਜਾ, ਬਹਾਦਰ ਸ਼ਾਹ ਦੂਜਾ। ਇਹ ਸੀ ਜੀ ਮੁਗਲ ਮੁਗਲ ਸ਼ਾਸਕ। ਤਾਂ ਇਹ ਜਿਹੜਾ ਇਹਨਾਂ ਦਾ ਮਤਲਬ ਸੀਰੀਜ਼ ਵਾਈਜ਼ ਇਹਨਾਂ ਨੂੰ ਤੁਸੀਂ ਯਾਦ ਰੱਖਣਾ ਕਿ ਇਸ ਤੋਂ ਬਾਅਦ ਕੌਣ ਬਣਿਆ। ਇਹ ਨੋਟਸ ਬਣਾ ਸਕਦੇ ਹੋ ਜੀ ਤੁਸੀਂ ਆਪਦੇ। ਤਾਂ ਇਹ ਸੀ ਜੀ ਅੱਜ ਦੀ ਵੀਡੀਓ ਤੇ ਇਸੇ ਤਰ੍ਹਾਂ ਦੀਆਂ ਵੈਰੀ ਇੰਪੋਰਟੈਂਟ ਟੌਪਿਕਸ ਤੇ ਵੀਡੀਓਜ਼ ਤੁਹਾਡੇ ਲਈ ਮੈਂ ਲੈ ਕੇ ਆਉਂਦੀ ਰਹੂੰਗੀ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵੀਡੀਓ ਦੇਖਣ ਲਈ ਧੰਨਵਾਦ।